ਇਹ ਬਹੁਤ ਜ਼ਿਆਦਾ ਮੰਦ ਭਾਗੀ ਹਰ ਇੱਕ ਦੇ ਦਿਲ ਨੂੰ ਬਲੁੰਦਰਨ ਵਾਲੀ ਘਟਨਾ ਹੋਈ ਬੱਚੇ ਬੱਚੀਆਂ ਧੀਆ ਭੈਣਾ ਸਾਡੇ ਪੰਜਾਬ ਦੀ ਇੱਕ ਸਾਈਕੀ ਆ ਅਰ ਸਿੱਖੀ ਚ ਵੀ ਆ ਵੀ ਅਸੀਂ ਹਰ ਇੱਕ ਭੈਣ ਨੂੰ ਭੈਣ ਮੰਨਦੇ ਆ ਧੀ ਮੰਨਦੇ ਆ ਬੱਚੀ ਮੰਨਦੇ ਆ ਇਹ ਜਲੰਧਰ ਦੇ ਵਿੱਚ ਜੋ ਵੀ ਬਹੁਤ ਮਾੜੀ ਘਟਨਾ ਹੋਈ ਜੋ ਇੱਕ ਦਰਿੰਦੇ ਬੰਦੇ ਨੇ ਦਰਿੰਦਗੀ ਕਰਕੇ ਬੱਚੀ ਨੂੰ ਖਤਮ ਕੀਤਾ ਇਹਦੀ ਜਿੰਨੀ ਖੇਦੀ ਕੀਤੀ ਜਾਵੇ ਉਹਨੇ ਘਾਟਾ ਔਰ ਇਹੋ ਜੇ ਦਰਿੰਦੇ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਸਿੱਖੀ ਜਿਹੜੀ ਆ ਕਦੀ ਕਿਸੇ ਨੂੰ ਬਚਾਉਂਦੀ ਨਹੀਂ ਆ ਬਲਕਸ ਬਾਨੋ ਦੇ ਕਾਤਲ ਛੱਡੇ ਗਏ ਉਹਨਾਂ ਦਾ ਸਵਾਗਤ ਹੋਇਆ ਔਰ ਅਸੀਂ ਸਾਰੀ ਸਿੱਖ ਕੌਮ ਇਹ ਜਿਹੜਾ ਦਰਿੰਦਾ ਸਾਰੀ ਕੌਮ ਦੀ ਮੰਗ ਆ ਵੀ ਇਹਨੂੰ ਫਾਂਸੀ ਦੀ ਸਜ਼ਾ ਹੋਵੇ ਤਾਂ ਕਿ ਅੱਗੇ ਤੋਂ ਇਹੋ ਜਿਹੇ ਜਿਹੜਾ ਜ਼ੁਲਮ ਆ, ਤਸ਼ੱਦਦ ਦਾ ਨਾ ਹੋਵੇ। ਇਹੋ ਜਿਹੇ ਬੰਦਿਆਂ ਨੂੰ ਸਖਤ ਸਜ਼ਾਵਾ ਹੋਣਗੀਆਂ ਤੇ ਇਹ ਰੁਕਣਗੇ। ਨਹੀਂ ਤੇ ਆਪਾਂ ਸਭ ਜਾਣਦੇ ਆ ਵੀ ਸਮਾਜ ਦੇ ਵਿੱਚ ਇਹੋ ਜੀਆਂ ਘਟਨਾਵਾਂ ਹੁਣ ਬਹੁਤ ਜ਼ਿਆਦਾ ਵਾਪਰਨ ਲੱਗ ਪਈਆਂ। ਤਾਂ ਇੱਕ ਤੇ ਅਸੀਂ ਸਰਕਾਰ ਦੇ ਕੋਲੋਂ, ਅਦਾਲਤ ਦੇ ਕੋਲੋਂ ਕਹਿੰਨੇ ਵੀ ਇਹਨੂੰ ਫਾਸਟ ਟਰੈਕ ਤੇ ਲਿਆ ਕੇ ਛੇਤੀ ਤੋਂ ਛੇਤੀ फांसी ਦਿੱਤੀ ਜਾਵੇ ਤਾਂ ਕਿ ਸਮਾਜ ਨੂੰ ਸੁਨੇਹਾ ਜਾਵੇ ਮਿਸਾਲੀ ਸਜ਼ਾ ਮਿਸਾਲੀ ਸਜ਼ਾ ਵੀ ਦਰਿੰਦਗੀ ਜਿਹੜੀ ਆ ਉਹ ਪਰਵਾਹ ਨਹੀਂ ਆ ਉਹ ਕੋਈ ਵੀ ਕਰਨ ਵਾਲਾ ਵੇ ਉਹ ਕਿਸੇ ਨਾਲ ਵੀ ਕਰੇ ਦੂਜੀ ਗੱਲ ਮੈਨੂੰ ਪਰਿਵਾਰ ਨੇ ਦੱਸਿਆ ਅੰਦਰ ਉਹ ਤੁਹਾਨੂੰ ਵੀ ਵੀਡੀਓ ਜਾਰੀ ਵੀ ਕਰਦਾਂਗੇ ਭਈ ਉਦੋਂ ਜਦੋਂ ਪਤਾ ਲੱਗਾ ਪਰਿਵਾਰ ਨੇ ਤੁਰੰਤ ਭਾਲ ਕੀਤੀ ਆ ਬੱਚੀ ਦੀ ਔਰ ਪਰਿਵਾਰ ਨੂੰ ਪਤਾ ਸੀ ਵੀ ਉੱਥੇ ਮਿਲਣ ਗਈ ਉਹਦੀ ਸਿਹੜੀ ਹੀ ਉੱਥੇ ਤੇ ਪੁਲਿਸ ਵਾਲੇ ਵੀ ਚਾਰਕ ਮਲਾਜ਼ਮ ਆਏ ਆ ਉਹ ਅੰਦਰ ਗਏ ਕਹਿੰਦੇ ਵੀ ਉੱਥੇ ਨਹੀਂ ਹੈਗੀ ਬੱਚੀ ਅਸੀਂ ਤਲਾਸ਼ੀ ਕਰ ਲਈ ਆ ਚਾਹ ਵੀ ਗਿਆ ਗਿਆ ਉਹ ਜਿਹੜੇ ਸਬੰਧਤ ਅਧਿਕਾਰੀ ਦੋ ਦੇ ਵਿਸ਼ੇਸ਼ ਨਾਮ ਇੱਥੇ ਲਾਇਗਏ ਦੋ ਜਾਣਿਆਂ ਦਾ ਉਹ ਜਿਹੜੇ ਆ ਬਰਖਾਸਤ ਹੋਣੇ ਚਾਹੀਦੇ ਆ ਸ਼ਾਇਦ ਹੋ ਸਕਦਾ ਵੀ ਉਹ ਥੋੜੀ ਦੀ ਉਹਨਾਂ ਸ਼ਕਤੀ ਵਰਤ ਲੈਂਦੇ ਤੇ ਬੱਚੀ ਦੀ ਜਾਨ ਬਾਜ਼ਾਂ ਦੀ ਉਹ ਅੱਜ ਸਾਡੇ ਵਿੱਚ ਹੁੰਦੀ ਇਸ ਮਾਮਲੇ ਦੇ ਵਿੱਚ ਕੋਈ ਢਲਾਈ ਕਿਵੇਂ ਵਰਤ ਸਕਦੇ ਆ ਆਪਾਂ ਜਦੋਂ ਬੱਚੀ ਦਾ ਹੀ ਮਸਲਾ ਆ ਇਹ ਬਰਖਾਸਤ ਹੋਣੇ ਚਾਹੀਦੇ ਮੈਂ ਡੀਜੀਪੀ ਪੰਜਾਬ ਮੁੱਖ ਮੰਤਰੀ ਪੰਜਾਬ ਨੂੰ ਵੀ ਕਹਿਣਾ ਵੀ ਲਾਅ ਇਨ ਆਰਡਰ ਵੇਖਣਾ ਤੁਹਾਡਾ ਫਰਜ ਆ ਔਰ ਜਿਨ੍ਹਾਂ ਨੇ ਅਣਗਹਿਲੀ ਕੀਤੀ ਆ ਅਣਗਹਿਲੀ ਆਪਾਂ ਇਹਨੂੰ ਕਵਾਂਗੇ ਉਹ ਸਬੰਧਤ ਅਧਿਕਾਰੀ ਜਿਹੜੇ ਉਹ ਬਰਖਾਸਤ ਹੋਣੇ ਚਾਹੀਦੇ ਆ ਔਰ ਸਸਪੈਂਡ ਹੋਣੇ ਚਾਹੀਦੇ ਆ ਔਰ ਉਹਨਾਂ ਨੂੰ ਇੱਕ ਪਤਾ ਲੱਗੇ ਸਾਰਿਆਂ ਨੂੰ ਵੀ ਦੇਖ ਕੇ ਢਿੱਲ ਵਰਤਾਂਗੇ ਇਹੋ ਜਿਹੇ ਮਾਮਲਿਆਂ ਦੇ ਵਿੱਚ ਤੇ ਫਿਰ ਕਾਨੂੰਨ ਆਪਣਾ ਪਾਸਾ ਦਿਖਾਉਂਦਾ ਬਾਕੀ ਅਸੀਂ ਪਰਿਵਾਰ ਦੇ ਨਾਲ ਮੈਂ ਅੰਦਰ ਭੈਣ ਨੂੰ ਮਿਲ ਕੇ ਆਇਆ ਉਹ ਮੇਰੀ ਭੈਣ ਨਾ ਸਾਰੇ ਪਰਿਵਾਰ ਚ ਮੈਂ ਬਹਿ ਕੇ ਆਇਆ ਹਾਂ ਅਰਦਾਸ ਮੈਂ ਖੁਦ ਕਰਕੇ ਆਇਆ ਬੱਚੀ ਦੀ 24 ਘੰਟੇ ਅਕਾਲ ਤੱਕ ਸਾਹਿਬ ਇਸ ਪਰਿਵਾਰ ਦੇ ਨਾਲ ਖੜਾ ਕੋਈ ਵੀ ਲੜਾਈ ਲੜੂਗਾ ਪਰਿਵਾਰ ਇਨਸਾਫ ਦੀ ਤੇ ਅਸੀਂ ਨਾਲ ਆ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ ਕਿਉਂਕਿ ਸਾਡਾ ਫਰਜ਼ ਆ ਇਹ ਉਹ ਤਖਤ ਵਾ ਜਿੱਥੇ ਮਜਲੂਮ ਜਦੋਂ ਫਰਿਆਦ ਲੈ ਕੇ ਆਉਂਦੇ ਰਹੇ ਆ ਤੇ ਗੁਰੂ ਕੇ ਸਿੱਖ ਜਿਹੜੇ ਆ ਜਾਨਾ ਵਾਰ ਕੇ ਵੀ ਇਨਸਾਫ ਦਵਾਉਂਦੇ ਰਹੇ ਅੱਜ ਵੀ ਇਨਸਾਫ ਦੀ ਲੜਾਈ ਦੇ ਵਿੱਚ ਅਸੀਂ ਇਸ ਪਰਿਵਾਰ ਦੇ ਨਾਲ ਖੜੇ ਬਾਕੀ ਤਦੋਂ ਕਿ ਮੈਂ ਪਿਛਲੇ ਦਿਨੀ ਕੁਛ ਪੇਖੀਆਂ ਦੇ ਬਾਰੇ ਕੋਈ ਲਖਬ ਵੀ ਵਰਤੇ ਬਿਲਕੁਲ ਸਾਰਿਆਂ ਨੂੰ ਇਹਦਾ ਬਹਿਰੂਪੀਏ ਕਿਸਮ ਦੇ ਜਿਹੜੇ ਬੰਦੇ ਆ ਨਾ ਹਮ ਹੁਣ ਕਿਸੇ ਦੇ ਦਿਮਾਗ ਨੂੰ ਆਪਾਂ ਕਿਵੇਂ ਪੜਾਂਗੇ ਪਿੱਛੇ ਜੇ ਜੜੀਆਂ ਕੁਛ ਘਟਨਾਵਾਂ ਦਾ ਜਗਰ ਕੀਤਾ ਹਮ ਸਾਡੀ ਕੌਮ ਚ ਨਹੀਂ ਆ ਮੈਂ ਕਿੰਨਾ ਵੀ ਸਾਡਾ ਕੋਈ ਸਕਾ ਵੀ ਗਲਤ ਕਹੂਗਾ ਅਸੀਂ ਗਲਤ ਕਵਾਂਗੇ ਉਹਨੂੰ ਗਲਤ ਜੇ ਕਰੂਗਾ ਸਿੱਖਾਂ ਦੇ ਵਿੱਚ ਕਦੀ ਵੀ ਇਹ ਗੱਲ ਨਹੀਂ ਆ ਗਈ ਕਿ ਅਸੀਂ ਕਿਸੇ ਦੋਸ਼ੀ ਨਾ ਖੜ੍ਹ ਜਾਈਏ ਸਾਡਾ ਖਾਕਾ ਨਹੀਂ ਆ ਔਰ ਇਹਦੇ ਇਸ ਆ ਪਰਿਵਾਰ ਵੀ ਤੇ ਸਿੱਖ ਹੀ ਹੈ ਨਾ ਹੂੰ ਇਹ ਕੋਈ ਦੂਜਾ ਥੋੜਾ ਹੈ ਬਾਕੀ ਤਾਂ ਗੱਲ ਅਸੀਂ ਕਿਹਨੂੰ ਦੂਜਾ ਮੰਨਦੇ ਹੀ ਨਹੀਂ ਅਸੀਂ ਤਾਂ ਕਹਿੰਨੇ ਆਪ ਹੀ ਨੇ ਆਪ ਸਾਜਿਓ ਆਪ ਹੀ ਨੇ ਰਚਿਓ ਨਾਉ ਦੂ ਹੀ ਕੁਦਰਤ ਸਾਜੀਆ ਘਰ ਆਸਨ ਡਿਠੋ ਜਾਓ ਸਿੱਖ ਤੇ ਜਿਹੜਾ ਵਾ ਦੁਦਿਆਂ ਦੀਆਂ ਧੀਆਂ ਭੈਣਾਂ ਦੀ ਵੀ ਲੜਾਈ ਲੜਦਾ ਇਹ ਤੇ ਸਾਡੀ ਆਪਣੀ ਆ ਲੜਾਂਗੇ ਬਾਕੀ ਇਹੋ ਜਿਹੇ ਜਿਹੜੇ ਵਰਤਾਂਤ ਪੰਜਾਬ ਦੇ ਖਿਲਾਫ ਜਾਂ ਸਿੱਖਾਂ ਦੇ ਖਿਲਾਫ ਜਿਹੜੇ ਕੱਢਦੇ ਆ ਜਾਂ ਜਿਹੜੇ ਚਲਾਉਂਦੇ ਇਹਨਾਂ ਨੂੰ ਸ਼ਰਮ ਕਰਨੀ ਚਾਹੀਦੀ ਆ ਇਹ ਕਿਸੇ ਵਿਸ਼ੇਸ਼ ਧਰਮ ਦਾ ਮਸਲਾ ਨਹੀਂ ਆ ਇਹ ਦੁਸ਼ਟ ਦਾ ਮਸਲਾ ਤੇ ਦੁਸ਼ਟ ਨੇ ਪਾਪ ਕੀਤਾ ਤੇ ਕੋਈ ਨਾਲ ਸਿੱਖਾਂ ਵਾਲੇ ਪਾਸਿਆਂ ਤੁਸੀਂ ਕੋਈ ਵੇਖਿਆ ਵੀ ਖੜਿਆ ਉਹ ਦਿਨ ਜਿਹੜੇ ਕੁੱਟ ਮਾਰ ਕੀਤੀ ਉਹ ਵੀ ਤੇ ਸਿੱਖ ਹੀ ਕਰ ਰਿਆ ਸੀ ਨਾ ਸਿੱਖੀ ਤੇ ਅਦਾ ਹੋ ਹੀ ਨਹੀਂ ਸਕਦਾ ਕਿ ਦੋਸ਼ੀ ਨੂੰ ਬਚਾਇਆ ਜਾਵੇ ਅਸੀਂ ਤੇ ਦੋਸ਼ੀ ਦੇ ਖਿਲਾਫ ਖੜਾਂਗੇ ਪਾਪੀ ਦਾ ਕੀ ਧਰਮ ਆ ਜੀ ਬਾਕੀ ਆਪਣੇ ਪੰਜਾਬ ਦਾ ਖਾਕਾ ਇੱਥੇ ਵੱਸਣ ਵਾਲਾ ਸਾਡਾ ਹਿੰਦੂ ਭਰਾ ਸਿੱਖ ਮੁਸਲਮਾਨ ਆਪਣਾ ਕੋਈ ਵੀ ਇਦਾਂ ਦੀ ਸੋਚ ਰੱਖਦਾ ਹੀ ਨਹੀਂ ਹੈਗਾ ਪੰਜਾਬੀ ਦਾ ਤੇ ਸੁਭਾਅ ਹੀ ਨਹੀਂ ਹੈਗਾ ਪੰਜਾਬੀ ਤੇ ਹਰੇਕ ਦੇ ਲਈ ਖੜਨ ਵਾਲੀ ਕੌਮ ਆ ਸਿੱਖ ਹਰੇਕ ਲਈ ਖੜਨ ਵਾਲਾ ਬਾਕੀ ਮੈਂ মিডিਏ ਦਾ ਧੰਨਵਾਦ ਕਰਦਾ ਤੁਸੀਂ ਆਵਾਜ਼ ਚੁੱਕ ਰਹੇ ਹੋ ਨਿਰਪੱਖ ਆਵਾਜ਼ ਇਸੇ ਤਰ੍ਹਾਂ ਚੁੱਕਦੇ ਰਹੋ ਆਪਣਾ ਪਰਿਵਾਰ ਨੂੰ ਇਨਸਾਫ ਦਵਾਵਾਂਗੇ ਉਸ ਬੰਦੇ ਨੂੰ ਫਾਂਸੀ ਦੀ ਸਜ਼ਾ ਹੋਵੇ ਇਹਦੇ ਲਈ ਪਰਿਵਾਰ ਦੇ ਨਾਲ ਖੜੇ ਆ ਤੇ ਜਿਨ੍ਹਾਂ ਨੇ ਗੈਲੀ ਵਰਤੀ ਆ ਉਹ ਬਰਖਾਸਤ ਕੀਤੇ ਜਾਣ। ਹਰ ਇੱਕ ਕੋਡ ਕਚੈਰੀਆਂ ਦੇ ਵਿੱਚ ਸਮਾਂ ਵੀ ਬਹੁਤ ਲੱਗ ਜਾਂਦਾ। ਨਹੀਂ ਆਪਾਂ ਕਰ ਲੇ। ਬਹੁਤ ਦੇਰ ਲੱਗ ਜਾਂਦੀ ਹੈ। ਦੇਖੋ ਜਿਵੇਂ ਦਿੱਲੀ ਦੇ ਵਿੱਚ ਹੋਇਆ ਸੀ ਨਾ ਬੱਚੀ ਦੇ ਨਾਲ ਗਲਤ ਹੋਇਆ। ਹਾਂ 2013 ਦੀ ਗੱਲ ਮੈਨੂੰ ਲੱਗਦਾ 12 12 ਦੀ ਗੱਲ ਹੈ। ਨਿਰਪਿਆ ਕਾਂਡ। ਨਿਰਪਿਆ ਕਾਂਡ ਉਹਦੇ 'ਚ ਫਾਂਸੀ ਹੋਈ। ਇਹਦੇ ਵਿੱਚ ਵੀ ਫਾਂਸੀ ਹੋਣੀ ਚਾਹੀਦੀ ਆ। ਔਰ ਇਹ ਤੋਂ ਘਟ ਕਾਂਡ ਨਹੀਂ ਆ। ਇੱਕ ਮਾਸੂਮ ਬੱਚੀ ਆਪਣੀ ਸਹੇਲੀ ਨੂੰ ਮਿਲਣ ਗਈ ਹੀ ਉਹਨੂੰ ਨਹੀਂ ਪਤਾ ਵੀ ਅੱਗੇ ਦਰਿੰਦਾ ਸ਼ੈਤਾਨ ਹੈ। ਸ਼ੈਤਾਨ ਦਾ ਕੋਈ ਤਰਮ ਨਹੀਂ। ਧੰਨਵਾਦ।